ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਇਹ ਭੈਣਾਂ ਲਈ ਹੈ। ਅੱਜ ਆਪਾਂ ਕੱਟਾਂਗੇ ਜੈਂਟਸ ਪਜਾਮਾ, ਯਾਨੀ ਕਿ ਜੋ ਬਜ਼ੁਰਗ ਪਾਉਂਦੇ ਹੁੰਦੇ ਆ, ਝੋਲੀ ਵਾਲਾ ਪਜਾਮਾ। ਲੇਡੀਜ਼ ਸੂਟਾਂ ਦੀ ਕਟਾਈ ਤਾਂ ਤੁਸੀਂ ਬਹੁਤ ਦੇਖੀ ਹੋਊ। ਅੱਜ ਤੁਹਾਨੂੰ ਮੈਂ ਪਜਾਮੇ ਦੀ ਕਟਿੰਗ ਦੱਸਦੀ ਆ। ਕਈ ਵਾਰਾਂ ਕੀ ਹੁੰਦਾ, ਆਪਣੇ ਕੋਲੇ 250-300 ਦਾ ਸੂਟ ਹੁੰਦਾ ਤੇ ਸਿਲਾਈ ਆਪਾਂ ਨੂੰ ਮਹਿੰਗੀ ਪੈ ਜਾਂਦੀ ਹੈ, 6-700 ਰੁਪਈਆ ਟੇਲਰ ਲੈ ਲੈਂਦੇ ਆ। ਪਰ ਇਹ ਕੋਈ ਬਹੁਤਾ ਔਖਾ ਕੰਮ ਨਹੀਂ। ਅੱਜ ਤੁਹਾਨੂੰ ਆਪਾਂ ਦੱਸੀਏ। ਸਭ ਤੋਂ ਪਹਿਲਾਂ ਜਿੰਨੇ ਆਪਣੇ ਪਜਾਮਾ, ਜਿਹੜਾ ਆਪਣੇ ਕੋਲੇ ਪਜਾਮਾ ਨਾਪ ਵਾਲਾ ਹੋਊਗਾ, ਜਿੰਨੀ ਉਹਦੀ ਲੈਂਥ ਹੋਊਗੀ, ਉਸ ਤੋਂ 4 ਇੰਚ ਜ਼ਿਆਦਾ ਲੈਣਾ ਵਾ। ਇੱਥੇ ਮੇਰੇ ਕੋਲੇ ਪਜਾਮਾ ਜਿਹੜਾ ਸੀ, ਉਹਦੀ 38 ਇੰਚ ਸੀ ਤੇ 6 ਇੰਚ ਕੱਪੜਾ ਘਟਦਾ ਸੀਗਾ। ਜਿੰਨਾ ਘਟਦਾ ਹੋਵੇ ਉਨਾ ਘੱਟ ਰੱਖ ਲੈਣਾ। ਦੂਹਰਾ ਫੋਲਡ ਕਰਕੇ ਇਹਨੂੰ ਤੇ ਜਿੰਨਾ ਇੰਚ ਘਟਦਾ ਹੋਵੇ ਉਨੇ ਇੰਚ ਇੱਕ ਪਾਸਾ ਥੋੜ੍ਹਾ ਜਿਹਾ ਘੱਟ ਰੱਖ ਲੈਣਾ। ਉਸ ਤੋਂ ਬਾਅਦ ਆਪਾਂ ਲਾਵਾਂਗੇ ਮੂਹਰੀ ਦੀ ਨਿਸ਼ਾਨੀ। ਆਪਣੀ 8.5 ਇੰਚ ਮੂਹਰੀ ਸੀ ਇਸ ਪਜਾਮੇ ਦੀ ਜਿਹੜਾ ਮੇਰੇ ਕੋਲੇ ਸੀਗਾ, ਤੇ ਆਪਾਂ 9 ਇੰਚ ਤੇ ਕਰ ਲਾਂਗੇ, ਅੱਧਾ ਇੰਚ ਆਪਾਂ ਸਿਲਾਈ ਵਾਸਤੇ ਰੱਖ ਲਾਂਗੇ। ਇਸ ਤੋਂ ਬਾਅਦ 17 ਇੰਚ ਸਿੱਧਾ ਰੱਖਾਂਗੇ। 17 ਇੰਚ ਤੱਕ, ਜਿੱਥੋਂ ਤੱਕ ਆਪਣੇ ਗੋਡੇ ਆਉਂਦੇ ਹੁੰਦੇ ਆ, ਯਾਨੀ ਕਿ ਉਦੋਂ ਥੱਲੇ ਤੱਕ ਇਹ ਆਪਾਂ 17 ਇੰਚ ਰੱਖਾਂਗੇ ਤੇ ਇਹਨੂੰ ਥੋੜ੍ਹਾ ਥੋੜ੍ਹਾ ਇੱਥੋਂ ਤੱਕ ਤਿਰਛਾ ਕਰਕੇ 9 ਇੰਚ ਤੱਕ ਲੈ ਆਵਾਂਗੇ। 8.5 ਤੋਂ ਲੈ ਕੇ 9 ਇੰਚ ਤੱਕ ਥੋੜ੍ਹਾ ਥੋੜ੍ਹਾ ਕਰਕੇ ਲੈ ਆਵਾਂਗੇ। ਜੇ ਕਈ ਵਾਰ ਪਿੰਜਣੀ ਆਪਣੀ ਜ਼ਿਆਦਾ ਵੀ ਮੋਟੀ ਹੋਵੇ, ਜਿਸ ਦਾ ਨਾਪ ਹੈ ਉਹਦੀ, ਤੇ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਵੀ ਰੱਖ ਸਕਦੇ। ਇਸ ਤੋਂ ਬਾਅਦ ਆਪਾਂ ਲਾਵਾਂਗੇ ਆਸਣ ਦੀ ਨਿਸ਼ਾਨੀ, ਯਾਨੀ ਕਿ ਜਿਹੜੀ ਝੋਲੀ ਹੈ। ਤੇ ਇੱਥੇ ਮੇਰੇ ਕੋਲੇ 15 ਇੰਚ ਝੋਲੀ ਸੀ, ਆਪਾਂ 2 ਇੰਚ ਜ਼ਿਆਦਾ ਰੱਖਾਂਗੇ, 17 ਇੰਚ ਤੇ ਰੱਖ ਕੇ ਨਿਸ਼ਾਨੀ ਲਾ ਲਾਂਗੇ। ਇਸ ਤੋਂ ਬਾਅਦ ਇਹ ਨਿਸ਼ਾਨੀ ਤੇ ਇਸ ਨਿਸ਼ਾਨੀ, ਦੋਵੇਂ ਨਿਸ਼ਾਨੀਆਂ ਨੂੰ ਹੌਲੀ ਹੌਲੀ ਕਰਕੇ ਰੇ ਮੋੜ ਦਾਂਗੇ, ਲਾ ਲਾਂਗੇ ਨਿਸ਼ਾਨੀ। ਜੇ ਨਾ ਲੱਗੇ ਤਾਂ ਜਿਹੜਾ ਆਪਣੇ ਕੋਲੇ ਨਾਪ ਵਾਲਾ ਪਜਾਮਾ ਹੁੰਦਾ, ਉਹਨੂੰ ਉੱਪਰ ਰੱਖ ਕੇ ਆਪਾਂ ਨਿਸ਼ਾਨੀ ਲਾ ਲਾ ਸਕਦੇ ਹਾਂ। ਇਹ ਫੱਟੀਆਂ ਹੁੰਦੀਆਂ ਇਹਦੇ ਵਾਸਤੇ ਤੇ ਉਹ ਮਿਲ ਜਾਂਦੀਆਂ ਬਾਜ਼ਾਰ 'ਚੋਂ। ਇਸ ਤੋਂ ਬਾਅਦ ਆਪਾਂ ਕਟਿੰਗ ਕਰਾਂਗੇ ਇਹਦੀ ਪਜਾਮੇ ਦੀ। ਬਹੁਤ ਸੌਖੇ ਤਰੀਕੇ ਨਾਲ ਆਪਾਂ ਪਜਾਮਾ ਘਰੇ ਕੱਟ ਸਕਦੇ ਹਾਂ। ਇਹ ਅੱਧੇ ਕੁ ਘੰਟੇ ਵਿੱਚ ਦੀ ਕਟਿੰਗ ਤੇ ਸਿਲਾਈ ਹੋ ਜਾਂਦੀ ਹੈ ਇਹਦੀ। ਤੇ ਹੌਲੀ ਹੌਲੀ ਥੋੜ੍ਹਾ ਜਿਹਾ ਸਹਿਜ ਮਤੇ ਨਾਲ ਕਰਗੇ, ਸਫਾਈ ਨਾਲ ਕੰਮ ਕਰਗੇ ਤਾਂ ਵਧੀਆ ਕੱਪੜਾ ਰੈਡੀ ਹੋ ਜਾਂਦਾ ਸਟਿਚ ਹੋ ਕੇ, ਜਿਵੇਂ ਟੇਲਰ ਦਾ ਸਿਉਂਤਾ ਹੋਵੇ। ਕਈ ਵਾਰ ਨਹੀਂ ਵੀ ਕੋਈ ਥਾਂ ਤੋਂ ਆਪਾਂ ਨੂੰ ਨਹੀਂ ਪਤਾ ਲੱਗਦਾ, ਪ੍ਰੈਸ ਕਰਕੇ, ਕਰੀਜ ਨਾ ਬਹਿੰਦੀ ਹੋਵੇ, ਪ੍ਰੈਸ ਕਰਕੇ ਕਰ ਸਕਦੇ ਹਾਂ। ਪ੍ਰੈਸ ਕਰਨਾ ਬਹੁਤ ਸਫਾਈ ਆਉਂਦੀ ਹੈ। ਇਸ ਤੋਂ ਬਾਅਦ ਕਟਿੰਗ ਕਰਨ ਤੋਂ ਬਾਅਦ ਜਿਹੜਾ ਉਹ ਬਚਿਆ ਕੱਪੜਾ ਕਟਿੰਗ ਕੀਤਾ, ਉਹਦੇ 'ਚੋਂ ਇੱਕ ਪੱਲਾ ਆਪਣਾ ਦੂਹਰਾ ਚੱਕ ਲੈਣਾ ਤੇ ਉਹ ਆਪਾਂ ਜਿੰਨਾ ਇੰਚ ਆਪਣਾ ਕੱਪੜਾ ਘੱਟ ਹੈ, ਉਹਦੇ ਉੱਤੇ ਰੱਖ ਕੇ ਆਪਾਂ ਇਹ ਕਟਿੰਗ ਕਰ ਲੈਣਾ। ਜੇ ਥੋੜ੍ਹਾ ਜ਼ਿਆਦਾ, ਮੇਰੇ ਤਾਂ 6 ਇੰਚ ਕੱਪੜਾ ਘੱਟ ਸੀ, ਜ਼ਿਆਦਾ ਉਹਦਾ ਥੱਲੜਾ ਹਿੱਸਾ ਜ਼ਿਆਦਾ ਹੈ, ਉਹ ਉੱਪਰ ਰੱਖ ਕੇ ਆਪਾਂ ਕਟਿੰਗ ਕਰ ਲਾਂਗੇ। ਇਸ ਤੋਂ ਬਾਅਦ ਵਾਧੂ ਘਾਟੂ ਕੱਪੜਾ ਆਪਾਂ ਇਹਦੇ ਨਾਲ ਉਤਾਰ ਦਾਂਗੇ। ਤੇ ਇਸ ਨੂੰ ਉਤਾਰਨ ਤੋਂ ਬਾਅਦ ਹੁਣ ਆਪਾਂ ਝੋਲੀ ਕੱਟਣੀ, ਮਿਆਨੀ ਕੱਟਣੀ ਦੱਸਾਂਗੇ ਤੁਹਾਨੂੰ। 9 ਇੰਚ ਕੱਪੜਾ ਨਿਸ਼ਾਨੀ ਲਾ ਕੇ 9 ਇੰਚ ਦਾ, ਤੇ ਤੁਸੀਂ ਇਹਨੂੰ ਦੋਵਾਂ ਪਾਸੇ ਤੋਂ ਨਿਸ਼ਾਨੀ ਲਾ ਕੇ ਕੋਈ ਵੀ ਨੁੱਕਰ ਹੈ, ਦੂਜੀ ਨੁੱਕਰ ਨਾਲ ਮਿਲਾ ਦਿਓ। ਜਦੋਂ ਇਹ ਨੁੱਕਰਾਂ ਮਿਲਾਉਂਗੇ ਤਾਂ ਤੁਹਾਨੂੰ ਇਸ ਤਰ੍ਹਾਂ ਦਾ ਸ਼ੇਪ ਬਣ ਜਾਊ। ਉਸ ਤੋਂ ਬਾਅਦ ਫੇਰ ਇਹਨੂੰ ਫੋਲਡ ਕਰ ਦਿਓ। ਉਸ ਤੋਂ ਬਾਅਦ ਇਹਨੂੰ ਕਟਿੰਗ ਕਰ ਦਿਓ ਤੇ ਥੋੜ੍ਹੀ ਜਿਹੀ ਸ਼ੇਪ ਦੇ ਦਿਓ ਗੋਲਾਈ 'ਚ।
ਜਿਸ ਤਰ੍ਹਾਂ ਦੀ ਮਿਆਨੀ ਹੁੰਦੀ ਆ। ਇਸ ਤੋਂ ਬਾਅਦ ਇਹਨੂੰ ਸਿੱਧਾ ਕਟਿੰਗ ਕਰ ਲਿਓ ਤੇ ਇਸ ਤੋਂ ਬਾਅਦ ਇਹਨੂੰ ਜਿਵੇਂ ਨਿਸ਼ਾਨੀ ਲਾਈ, ਇਸ ਦੇ ਉੱਪਰ ਕਟਿੰਗ ਕਰ ਦਾਂਗੇ। ਦੋ ਮਿਆਨੀਆਂ, ਇਹ ਪਜਾਮੇ ਦੇ ਇੱਕ ਪਾਸੇ ਜੋੜ ਜਿਹੜੇ ਪਏ ਉਹਦੇ ਪਾਸੇ ਪਊਗੀ, ਦੂਜੇ ਪਾਸੇ ਮੱਥੇ ਜੋੜਾਂਗੇ ਤੇ ਉਹਦੇ ਵਿੱਚ ਪਊਗੀ। ਇਸ ਤਰ੍ਹਾਂ ਕਰਨਾ ਮਿਆਨੀ ਵਾਲਾ ਪਜਾਮਾ ਤਿਆਰ ਹੋ ਜਾਊਗਾ। ਇਸ ਨਾਲ ਕੱਸ ਨਹੀਂ ਪੈਂਦਾ ਪਜਾਮੇ ਨੂੰ, ਇਹ ਵਧੀਆ ਰੈਡੀ ਹੋ ਜਾਂਦਾ ਵਾ। ਬਹੁਤ ਸੌਖਾ ਤਰੀਕਾ ਵਾ, ਆਪਾਂ ਤੁਹਾਨੂੰ ਨਾਲ ਸਟਿਚ ਕਰਕੇ ਦਿਖਾਵਾਂਗੇ। ਇਸ ਤੋਂ ਬਾਅਦ ਹੁਣ ਆਪਾਂ ਇਹ ਜਿਹੜੇ ਉੱਪਰ ਮੱਥੇ ਜਿਹੜੇ ਸੀਗੇ ਪਜਾਮੇ ਦੇ, ਉਹ ਫੋਲਡ ਕੀਤਾ ਸੀ, ਉਹਨਾਂ ਨੂੰ ਆਪਾਂ ਕਟਿੰਗ ਕਰਕੇ ਅਲੱਗ ਕਰ ਲਾਂਗੇ। ਆਵੇ ਇਸ ਤਰ੍ਹਾਂ ਸਾਈਡ ਤੇ ਲੱਗੂਗੀ ਇਹ ਜਿਹੜੀ ਮਿਆਨੀ ਆ। ਹੁਣ ਆਪਾਂ ਮੱਥੇ ਕਟਿੰਗ ਕਰ ਲਾਂਗੇ, ਇਹਦੇ ਅਲੱਗ ਕਰ ਲਾਂਗੇ ਤਾਂ ਕਿ ਆਪਾਂ ਨੂੰ ਸਟਿਚ ਕਰਨ ਵੇਲੇ ਕੋਈ ਪ੍ਰੋਬਲਮ ਨਾ ਆਵੇ। ਇਸ ਤੋਂ ਬਾਅਦ ਜਿਹੜਾ ਜਿਹੜਾ ਪਾਸੇ ਕੱਪੜਾ ਘੱਟ ਸੀਗਾ, ਉਸਦੇ ਪਾਸੇ ਆਪਾਂ ਜੋੜ ਲਾ ਕੇ ਤੁਹਾਨੂੰ ਸਟਿਚ ਕਰਕੇ ਦਿਖਾਉਣੇ ਆ ਵੀ ਕਿਸ ਤਰ੍ਹਾਂ ਜੋੜ ਲੱਗਣੇ ਆ। ਆਹ ਦੇਖੋ, ਕੱਪੜਾ ਘੱਟ ਇਸ ਤਰ੍ਹਾਂ ਰੱਖ ਲਿਓ ਤੁਸੀਂ। ਉਸ ਤੋਂ ਬਾਅਦ ਇਹ ਜੋੜ ਜਿਹੜੇ ਇੱਕ ਤਾਂ ਕੱਪੜੇ ਦੇ ਹੇਠਾਂ ਰੱਖ ਕੇ ਜੋੜ ਲੱਗਦਾ ਹੁੰਦਾ, ਇੱਕ ਉੱਪਰ ਰੱਖ ਕੇ ਲੱਗਦਾ ਹੁੰਦਾ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਸਿੱਧਾ ਪੁੱਠਾ ਕੱਪੜਾ ਹੋਵੇ ਤਾਂ ਫਿਰ ਆਪਾਂ ਨੂੰ ਛੇਤੀ ਪਤਾ ਲੱਗ ਜਾਂਦਾ। ਐਂ ਇੱਕ ਹੇਠਾਂ ਰੱਖ ਕੇ ਲਾ ਲਿਓ ਕੱਪੜੇ ਦੇ ਜੋੜ, ਇੱਕ ਉੱਪਰ ਰੱਖ ਕੇ ਲਾ ਲਿਓ ਪਜਾਮੇ ਦੇ ਜੋੜ, ਇਹ ਸਹੀ ਜੋੜ ਆਉਣਗੇ। ਇਸ ਤੋਂ ਬਾਅਦ ਆਪਾਂ ਇਹਨਾਂ ਦੋਵਾਂ ਜੋੜਾਂ ਨੂੰ ਜੋੜ ਕੇ ਤੇ ਇਸ ਤੋਂ ਬਾਅਦ ਆਪਾਂ ਇਹਦੇ ਨਾਲ ਮਿਆਨੀ ਅਟੈਚ ਕਰਾਂਗੇ। ਇਹਦੇ ਨਾਲ ਦੋਵੇਂ ਜੋੜ ਜੋੜ ਕੇ ਇਹਨਾਂ ਦੇ ਵਿਚਾਲੇ ਮਿਆਨੀ ਆਊਗੀ। ਜਿਹੜਾ ਦੂਜਾ ਪਾਸਾ, ਕੋਈ ਵੀ ਪਾਸਾ ਨੂੰ ਤੁਸੀਂ ਅੱਗੇ ਰੱਖ ਲਿਓ ਪਜਾਮੇ ਦੇ ਜਾਂ ਪਿਛਲੇ ਪਾਸੇ ਕਰ ਲਿਓ, ਦੂਜੇ ਪਾਸੇ ਦੋਵੇਂ ਮੱਥੇ ਜੁੜਨਗੇ ਇਹਨਾਂ ਦੇ, ਮੱਥੇ ਜੁੜ ਕੇ ਉਹਦੇ ਵਿੱਚ ਮਿਆਨੀ ਪੈ ਜੂਗੀ। ਤੇ ਇੱਥੇ ਮੇਰੇ ਕੋਲੇ ਮਿਆਨੀ ਵਾਸਤੇ ਕੱਪੜਾ ਵਾਧੂ ਸੀਗਾ, ਕਿਉਂਕਿ ਆਪਾਂ ਦੋ ਕੱਪੜਾ ਸੂਟਾਂ ਦੀ ਕਟਿੰਗ ਕੀਤੀ ਆ। ਆਹ ਦੇਖੋ, ਆਪਾਂ ਜੜ ਲਿਆ ਹੁਣ। ਇੱਥੇ ਮੇਰੇ ਕੋਲੇ ਹੁਣ ਉਹ ਆਪ ਹੀ ਮੈਂ ਇਸ ਟਾਈਮ ਕਰ ਰਹੀ ਸੀਗੀ ਸਟਿਚ ਤੇ ਆਪ ਹੀ ਵੀਡੀਓ ਬਣਾ ਰਹੀ ਸੀਗੀ। ਇਹ ਆਪਾਂ ਦੋ ਤਿੰਨ ਸੂਟਾਂ ਦਾ ਕੱਪੜਾ ਇਕੱਠਾ ਕੱਪੜਾ ਲਿਆ ਸੀ ਤੇ ਥਾਣ ਦੇ ਵਿੱਚ ਥੋੜ੍ਹਾ ਜਿਹਾ ਜਗਾਲ ਆ ਗਿਆ, ਕੈਮਰੇ 'ਚ ਕੁਛ ਜ਼ਿਆਦਾ ਹੀ ਦਿਸਦਾ, ਥੋੜ੍ਹਾ ਜਿਹਾ ਜਗਾਲ ਲੱਗਾ ਸੀ ਤੇ ਮੈਂ ਝੋਲੀ ਵਾਲੇ ਪਾਸੇ ਕਰਤਾ। ਇਸ ਤੋਂ ਬਾਅਦ ਜਦੋਂ ਆਪਾਂ ਮਿਆਨੀ ਜੜਾਂਗੇ ਤੇ ਨਾਲ ਦੇ ਨਾਲ ਹੀ ਆਪਾਂ ਦੱਬਵੀਂ ਸਿਉਣ ਲਾ ਦਾਂਗੇ ਤੇ ਇਸ ਦੇ ਨਾਲ ਥੋੜ੍ਹਾ ਜਿਹਾ ਬਾਅਦ 'ਚ ਪ੍ਰੈਸ ਕਰ ਲਾਂਗੇ, ਫਿਰ ਸਫਾਈ ਜੀ ਨਾਲ ਕੰਮ ਹੋ ਜਾਊਗਾ ਤੇ ਫਿਰ ਸਟਿਚਿੰਗ ਵੀ ਸੋਹਣੀ ਲੱਗਦੀ ਆ। ਇਸ ਤੋਂ ਬਾਅਦ ਹੁਣ ਆਹ ਹੈਗਾ, ਆਪਾਂ ਦੋਵੇਂ ਜੋੜ ਜੋੜ ਕੇ ਤੇ ਇਹਦੇ ਨਾਲ ਆਪਾਂ ਮਿਆਨੀ ਅਟੈਚ ਕਰ ਦਾਂਗੇ। ਇਹ ਬੈਕ ਸਾਈਡ ਤੇ ਕਰ ਲਿਓ ਜਾਂ ਤੁਸੀਂ ਪਜਾਮੇ ਦੇ ਅਗਲੀ ਸਾਈਡ ਤੇ ਕਰ ਲਿਓ। ਆਹ ਦੇਖੋ, ਇੱਧਰ ਪਜਾਮੇ ਮਿਆਨੀ ਜੜਾਂਗੇ। ਮਿਆਨੀ ਹਮੇਸ਼ਾ ਕੱਪੜੇ ਦੇ ਥੱਲੇ ਰੱਖ ਕੇ ਜੜੀ ਜਾਂਦੀ, ਕਿਉਂਕਿ ਇਹ ਰੇਬ ਹੁੰਦੀ ਆ ਤੇ ਇਹ ਵੱਧ ਜਾਂਦੀ ਆ। ਇਹ ਹਮੇਸ਼ਾ ਆਪਾਂ ਪਜਾਮੇ ਵਾਲੇ ਥੱਲੜੀ ਸਾਈਡ ਤੇ ਰੱਖ ਕੇ ਹੀ ਇਹਨੂੰ ਆਪਾਂ ਸਟਿਚ ਕਰਾਂਗੇ। ਆ ਆ ਗਿਆ ਫਰੰਟ ਸਾਈਜ਼, ਇਧਰਲੇ ਪਾਸੇ ਜੋੜ ਨਹੀਂ ਪਿਆ ਗਾ, ਕਿਉਂਕਿ ਇਹ ਕੋਈ ਪਾਸਾ ਕਰ ਲਿਓ, ਜਾਂ ਫਰੰਟ ਤੇ ਕਰ ਲਿਓ ਜਾਂ ਬੈਕ ਤੇ ਕਰ ਲਿਓ। ਇੱਧਰ ਵੀ ਆਪਾਂ ਮਿਆਨੀ ਜੜ ਲਈ ਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਹੁਣ ਇਹਨੂੰ ਨੇਫਾ ਫੋਲਡ ਕਰਕੇ ਦਿਖਾਵਾਂਗੇ। ਇਹ 5-6 ਇੰਚ ਨੇਫੇ ਤੋਂ ਥੱਲੇ ਕੱਪੜਾ 2.5-3 ਇੰਚ ਜਾਂ 4 ਇੰਚ ਤੇ ਰੱਖ ਕੇ ਤੁਸੀਂ ਅੱਧ ਕਰ ਲਿਓ ਪਹੁੰਚੇ ਦਾ, ਜਿੱਥੇ ਆਪਣਾ ਪਹੁੰਚਾ ਹੁੰਦਾ। ਇਹ ਪਲੇਟਾਂ ਪਾਵਾਂਗੇ, ਜਿਵੇਂ ਲੇਡੀਜ਼ ਸੂਟਾਂ ਦੇ ਆਪਾਂ ਪਲੇਟਾਂ ਪਾਉਣੇ ਆ, ਤਾਂ ਕਿ ਪਜਾਮਾ ਪੈਰ ਤੋਂ ਚੱਕੀ ਡਿੱਗਦਾ ਨਹੀਂ ਗਾ ਤੇ ਅੱਡੀਆਂ ਤੋਂ ਚੱਕੀਦਾ ਨਹੀਂ। ਬਹੁਤ ਸੋਹਣੀ ਇਹਦੇ ਨਾਲ ਸਿਲਾਈ ਸਟਿਚ ਹੁੰਦੀ ਹੈ, ਪਜਾਮਾ ਪਾਇਆ ਸੋਹਣਾ ਲੱਗਦਾ ਵਾ। ਹੁਣ ਆਪਾਂ ਇਹਦੀਆਂ ਨਿਸ਼ਾਨੀਆਂ ਲਾ ਲਾਂਗੇ ਜਿੰਨੇ ਇੰਚ ਤੇ। 8.5 ਇੰਚ ਆਪਣੀ ਮੂਹਰੀ ਆ ਤੇ ਬਾਕੀ ਜੇ ਵਧੂਗਾ ਕੱਪੜਾ, ਜ਼ਿਆਦਾ ਲੱਗੂਗਾ, ਤਾਂ ਆਪਾਂ ਨਾਲੋਂ ਕਟਿੰਗ ਕਰ ਦਾਂਗੇ। ਆਹ ਦੇਖੋ, ਫਰੰਟ ਸਾਈਡ ਦੀ ਜਿਹੜਾ ਆਪਾਂ ਫਰੰਟ ਸਾਈਡ ਤੇ ਕਰਾਂਗੇ ਉਹਦੀ ਮਿਆਨੀ ਆ। ਹੁਣ ਆਪਾਂ ਇਹਨੂੰ ਸਾਰੇ ਨੂੰ ਸਟਿਚ ਕਰਕੇ ਤੁਹਾਨੂੰ ਦਿਖਾਉਣੀ ਆ ਵੀ ਕਿਸ ਤਰ੍ਹਾਂ ਦਾ ਲੱਗੂਗਾ। ਆਹ ਵੇਖੋ, ਨੇਫਾ ਹੁਣ ਆਪਾਂ ਫੋਲਡ ਕਰਨਾ ਇੱਥੋਂ। ਹੁਣ ਆਪਾਂ ਕਰਦੇ ਆ ਇਹਨੂੰ। ਆ ਮੇਰੇ ਕੋਲੇ ਫੱਟੀਆਂ ਕਾਫੀ ਟਾਈਮ ਦੀਆਂ ਪੁਰਾਣੀਆਂ ਸੀ, ਇਹ ਟੁੱਟ ਗਈਆਂ। ਇਹ ਪਜਾਮਾ ਕੱਟਣ ਵੇਲੇ ਆਪਾਂ ਨੂੰ ਦੋ ਫੱਟੀਆਂ ਦੀ ਜ਼ਰੂਰਤ ਪੈਂਦੀ ਆ। ਇਹ ਆਪਾਂ ਨੂੰ ਬਾਜ਼ਾਰ 'ਚ ਮਿਲ ਜਾਣਗੀਆਂ, ਜਿੱਥੋਂ ਆਪਾਂ ਰੀਲਾਂ ਵਗੈਰਾ ਲੈਂਦੇ ਆ। ਆਹ ਨਿਸ਼ਾਨੀਆਂ ਲਾ ਲਈਆਂ ਹੁਣ ਮੈਂ ਪਜਾਮੇ ਦੀਆਂ ਸਾਰੀਆਂ। ਇਹਨਾਂ ਨੂੰ ਇਸ ਫੱਟੀ ਦੀ ਮਦਦ ਨਾਲ ਆਪਾਂ ਸਿੱਧਾ ਥੋੜ੍ਹਾ ਤਿਰਛਾ ਕਰਕੇ ਮੂਹਰੀ ਤੋਂ ਤੇ ਝੋਲੀ ਵਾਲੀ ਸਾਈਡ ਬਾਕੀ ਕਟਿੰਗ ਹੋਈ ਵੀ ਨਾਲ ਨਾਲ ਆਪਾਂ ਸਿਲਾਈ ਲਾ ਲਾਂਗੇ। ਸਿਲਾਈ ਲਾਉਣ ਤੋਂ ਬਾਅਦ ਇਹ ਸਟਿਚ ਹੋ ਜਾਊਗਾ ਤੇ ਆਪਾਂ ਮੂਹਰੀ ਥੱਲਿਓਂ ਫੋਲਡ ਕਰ ਲਾਂਗੇ। ਇਹ ਬਹੁਤ ਸੌਖਾ ਤਰੀਕਾ ਜੀ, ਤੁਸੀਂ ਚੰਗੀ ਤਰ੍ਹਾਂ ਦੇਖੋ ਤਾਂ ਤੁਹਾਨੂੰ ਬਹੁਤ ਛੇਤੀ ਸਮਝ ਆਊਗਾ। ਜੇ ਤੁਹਾਨੂੰ ਕਿਤੇ ਨਾ ਸਮਝ ਆਏ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਮੈਂ ਤੁਹਾਨੂੰ ਦੁਬਾਰਾ ਵੀਡੀਓ ਦੇ ਦਾਂਗੀ। ਨਾਲ ਆਪਾਂ ਕੁੜਤੇ ਦੀ ਵੀ ਕਟਿੰਗ ਕਰ ਲਾਂਗੇ ਅਗਲੀ ਵੀਡੀਓ 'ਚ। ਆਹ ਦੇਖੋ, ਰੈਡੀ ਹੋ ਗਿਆ ਪਜਾਮਾ ਆਪਣਾ ਸਟਿਚ ਹੋ ਕੇ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਸਬਸਕ੍ਰਾਈਬ ਵੀ ਜ਼ਰੂਰ ਕਰਿਓ। Thank you for watching.